ਚਾਰਤਾ ਹੈ 400 ਲਾਚੇ ਸਾਹਬ ਆਦਮੀ ਨੇ ਤੁਹਾਨੂੰ ਇੱਕ ਇੱਕ ਆਪਣੇ ਪਿੰਡ ਚ ਨਜ਼ਰ ਆਉਂਦੀ ਆ ਆਪਣੇ ਤਰਨਤਾਰਨ ਸ਼ਹਿਰ ਚ ਕੋਈ ਇੱਕ ਇੱਕ ਨਜ਼ਰ ਆਉਂਦੀ ਜਿਹੜੇ ਕਹਿੰਦੇ ਸਾਨੂੰ ਸਬੂਲ ਹਸਪਤਾਲ ਬਣਾਉਣੇ ਆਉਂਦੇ ਨੇ ਦੱਸੋ ਕਿਹੜਾ ਸਕੂਲ ਤੇ ਕਿਹੜਾ ਹਸਪਤਾਲ ਸਾਡਾ ਜੋਰ ਨਿਸ਼ਾਨ ਤੱਕੜੀ ਇੱਕ ਨੰਬਰ ਤੇ ਤੇ ਇਸੇ ਵਕਤ ਅਸੀਂ ਜਾ ਵੀ ਇੱਕ ਨੰਬਰ ਤੇ ਰਹੇ ਆ ਅਸੀਂ ਦਿੱਲੀ ਵਾਲੀਆਂ ਸਰਕਾਰਾਂ ਚੁਣ ਕੇ ਪੰਜਾਬ ਦਾ ਬਹੁਤ ਨੁਕਸਾਨ ਕਰਵਾ ਲਿਆ ਕਿਤੇ ਨਾ ਕਿਤੇ ਅਸੀਂ ਵੀ ਦੋਸ਼ੀ ਆ ਕਿਉਂਕਿ ਅਸੀਂ ਮਾੜੀ ਸਰਕਾਰ ਲੈ ਆਂਦੀ ਸੋ ਆਪਾਂ ਪੰਜਾਬ ਨੂੰ ਦਿੱਲੀ ਵਾਲਿਆਂ ਦੇ ਹਵਾਲੇ ਨਹੀਂ ਕਰਨਾ ਜਦੋਂ ਜਦੋਂ ਹੀ ਲੋੜ ਪਈ ਆ ਮਾਝੇ ਦੀ ਧਰਤੀ ਤੋਂ ਇਤਿਹਾਸ ਰਚਿਆ ਜਾਂਦਾ ਰਿਹਾ ਇਸ ਵਾਰ ਵੀ ਤੁਸੀਂ ਮਾਝੇ ਦੀ ਧਰਤੀ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਮੋਢ ਬੰਨਣਾ ਇਹ ਜਿੱਤ ਦਾ ਸੇਰਾ ਤੁਹਾਡੇ ਸਿਰ ਹੀ ਸੱਜਣਾ ਇਹ ਪਾਰਟੀ ਇੰਤਰਾ ਨਹੀਂ ਮਕਾ ਸਕੀ ਸ਼੍ਰੋਮਣੀ ਅਕਾਲੀ ਦਲ ਨੂੰ ਬਿਆਨ ਸਿੰਘ ਨੇ ਮਕਾ ਸਕਿਆ ਕੈਪਟਨ ਮਨਿੰਦਰ ਨੇ ਢੋਲ ਵਜਾ ਲਿਆ ਆਹ ਮੁੜ ਕੇ 4 ਸਾਲ ਦੇ ਕਰੀਬ ਹੋ ਗਏ ਆਹ ਚੁਟਕਲੇ ਸੁਣਾਉਣ ਵਾਲਾ दारू ਪੀ ਕੇ ਥਾ ਥਾ ਨਿਕਣ ਵਾਲਾ ਮੁੱਖ ਮਿੱਤਰੀ ਪਰ 4 ਸਾਲ ਤੋਂ ਹੋਈ ਵੀ ਏਡੀ ਚੋਟੀ ਦਾ ਜੋਰ ਹੁੰਦਾ ਜੋਸ਼ ਆ ਸਾਡੀਆਂ ਭੈਣਾਂ ਨੇ ਮਨ ਬਣਾ ਲਿਆ ਵੀਰਾਂ ਨੇ ਮਨ ਬਣਾ ਲਿਆ ਕਿ ਇੱਥੇ ਆਸੀਂ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਤੋਣਾ ਮੇਰੀਓ ਭੈਣਾਂ ਜੋ ਕੇ ਬੇਨਤੀ ਆ ਉਹਨਾਂ ਟਾਡਾ ਕੱਕ ਨਹੀਂ ਕਰਨਾ ਬਾਦਲ ਸਾਹਿਬ ਨੇ ਸਾਰਾ ਕੁਝ ਅੱਗੇ ਕੀਤਾ ਰਫਦਾ ਸੁਖਬੀਰ ਸੋ ਬਾਦਲ ਤੇ ਬੀਬੀ ਜੀ ਬੈਠੇ ਆ ਜੋਗ ਜਗੇ ਕੀਤਾ ਇਹ ਕਿ ਇਹਨੇ ਕੀਤਾ ਨਹੀਂ ਜੋ ਇਹਨਾਂ ਨੇ ਗਾ ਕਰਨਾ ਕੋਈ ਮੁਰਕੇ ਖੇਤ ਤੋਂ ਨਹੀਂ ਹੋਣਾ ਸੋ ਮੈਂ ਤੁਹਾਡੀ ਸਾਰੀ ਸੰਗ ਦਾ ਧੰਨਵਾਦ ਕਰਦਾ ਐ ਇਸ ਇਲਾਕੇ ਦੇ ਉਮੀਦਵਾਰ ਪ੍ਰਿੰਸੀਪਲ ਰੰਧਾਵਾ ਜੀ ਸਮੂਹ ਲੀਡਰਸ਼ਿਪ ਤੇ ਬਹੁਤ ਹੀ ਅਜ਼ੀਜ਼ ਇਥੇ ਆਏ ਮੇਰੇ ਆਪਣੇ ਬਜ਼ੁਰਗ ਵੀਰੋ ਪੈਨੋ ਫਤਿਹਪਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਅੱਜ ਮਾਝੇ ਦੀ ਧੀ ਨੂੰ ਆਪਣੇ ਪਰਿਵਾਰ ਦੇ ਵਿੱਚ ਆ ਕੇ ਬਹੁਤ ਵੱਡਾ ਮਾਨ ਮਹਿਸੂਸ ਹੋ ਰਿਹਾ ਹੈ ਕਿ ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਸਾਨੂੰ ਇੰਨਾ ਪਿਆਰ ਦਿਖਾਇਆ ਤੇ ਆਪਣੇ ਨਾਲ ਰੂਬਰੂ ਹੋਣ ਦਾ ਇਹ ਮੌਕਾ ਬਖਸ਼ਿਆ ਆਪਾਂ ਸਾਰੇ ਜਾਣਦੇ ਆਜ ਬੀਬੀ ਰੰਧਾਵਾਜੀ ਦੇ ਇਸ ਚੋਣ ਪ੍ਰਚਾਰ ਵਾਸਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਮੇਰੇ ਤੋਂ ਪਹਿਲੇ ਸਾਰੇ ਬੁਲਾਰਿਆਂ ਨੇ ਕਾਫੀ ਵਿਸਤਾਰ ਨਾਲ ਤੁਹਾਨੂੰ ਦੱਸਿਆ ਹੋਣਾ ਹੈ ਕਿ ਕਿਹੜੀ ਪਾਰਟੀ ਦੇ ਕਿਹੋ ਜੇ ਕੰਮਕਾਜ ਰਹੇ ਕਿਉਂਕਿ ਪਿਛਲੇ 15 ਸਾਲ ਤੁਸੀਂ ਸਾਰੀ ਪਾਰਟੀਆਂ ਦੇ ਕੰਮਕਾਜ ਦੇਖ ਲਿੱਤੇ ਜੇ ਅਕਾਲੀ ਦਲ ਦਾ 10 ਸਾਲ ਦੀ ਸੇਵਾ ਦੇਖੀ ਉਹਦੇ ਬਾਅਦ ਕਾਂਗਰਸ ਵੀ ਦੇਖ ਲਈ ਤੇ ਹੁਣ ਤੁਸੀਂ ਝਾੜੂ ਪਾਰਟੀ ਵੀ ਦੇਖ ਰਹੇ ਹੋ ਜਿਹੜੇ ਸਾਡੇ ਹੱਥ ਵਿੱਚ ਇਹ ਵੋਟ ਦੀ ਤਾਕਤ ਹੁੰਦੀ ਜਿਹਦੇ ਨਾਲ ਅਸੀਂ ਸਰਕਾਰਾਂ ਬਣਾਉਂਦੇ ਆ ਫਿਰ ਉਹ ਅਸੀਂ ਤਾਕਤ ਦੇ ਨਾਲ ਅਸੀਂ ਸਰਕਾਰਾਂ ਨੂੰ ਘਰਾਨੇ ਵੀ ਆ ਤੇ ਕਈ ਵਾਰੀ ਇਤਿਹਾਸ ਵਿੱਚ ਕਈ ਚੋਨਾ ਦਰਜ ਹੋ ਜਾਂਦੀਆਂ ਨੇ ਚੋਨਾ ਤਾਂ ਜਿਮਨੀ ਚੋਨਾ ਆਂਦੀਆਂ ਜਾਂਦੀਆਂ ਰਹਿੰਦੀਆਂ ਨੇ ਲੇਕਿਨ ਜੇ ਇਤਿਹਾਸ ਵੱਲ ਦੇਖੀਏ ਤੇ ਕਈ ਇਹੋ ਜਿਹੀ ਚੋਨਾ ਹੁੰਦੀਆਂ ਨੇ ਜਿਹੜਾ ਹਵਾ ਦਾ ਰੁਖ ਬਦਲ ਦਿਆ ਨੇ ਤੇ ਉਹ ਹਮੇਸ਼ਾ ਵਾਸਤੇ ਯਾਦਗਾਰ ਬਣ ਜਾਂਦੀਆਂ ਨੇ ਤਾਂ ਵੀ ਮੈਂ ਕਹਿ ਸਕਦੀਆਂ ਕਿ ਪਿਛਲੇ 4 ਸਾਲਾਂ ਚ ਇਸ ਸੰਗਰੂਰ ਦੀ ਜਿਮਨੀ ਚੋਣ ਆਈ ਜਲੰਧਰ ਦੀ ਆਈ ਹੁਣੇ ਲੁਧਿਆਣੇ ਦੀ ਹੋ ਕੇ ਗਈ ਗਿੱਦੜ ਵੇਚੇ ਵੀ ਹੋਈ ਇਹ ਚੋਣਾਂ ਨੂੰ ਕੋਈ ਯਾਦ ਨਹੀਂ ਰੱਖੂਗਾ ਲੇਕਿਨ ਆ ਜਿਹੜੀ ਤਰਨ-ਤਰਨ ਦੀ ਚੋਣ ਹੋਊਗੀ ਇਹ ਉਹ 95 ਦੇ ਗਿੱਦੜਵਾ ਤੇ ਅਜਨਾਲੇ ਦੀ ਚੋਣ ਵਰਗੀ ਹੋ ਸਕਦੀ ਹੈ ਜੇ ਤੁਸੀਂ ਸੁੱਤੀ ਹੋਈ ਸਰਕਾਰ ਨੂੰ ਇੱਕ 440 ਵੋਲਟ ਦਾ ਝਟਕਾ ਦੇ ਕੇ ਜਗਾ ਕੇ ਇਹਨਾਂ ਨੂੰ ਸਮਝਾਤਾ ਕਿ ਤੁਹਾਡੇ ਕੀਤੇ ਹੋਏ ਵਾਅਦਿਆਂ ਤੇ ਤੁਸੀਂ ਪੂਰੇ ਨਹੀਂ ਉਤਰੇ ਤੇ ਲੋਕਾਂ ਨੇ ਹੁਣ ਤੁਹਾਨੂੰ ਕੱਟ ਕੇ ਸਿੱਟਣ ਦਾ ਮਨ ਬਣਾ ਲਿਆ ਤਾਂ ਫਿਰ ਇਸ ਛਟਕੇ ਦੇ ਨਾਲ ਜੇ ਤੁਸੀਂ ਬੀਬੀ ਜੀ ਨੂੰ ਕਾਮਯਾਬ ਕਰਤਾ ਤੇ ਫਿਰ ਜਾਂ ਤਾਂ ਇਹ ਸਰਕਾਰ ਅਖੀਰਲੇ ਸਾਲ ਸੁਧਰ ਜੂਗੀ ਜਾਂ ਫਿਰ ਇਹਨਾਂ ਨੂੰ ਚੱਕ ਕੇ ਬਾਹਰ ਮਾਰ ਕੇ ਤੁਸੀਂ ਇੱਕ ਵਾਰ ਫਿਰ ਉਹ ਸਰਕਾਰ ਲੈ ਕੇ ਆਓ ਸਾ ਸ੍ਰੀ ਅਕਾਲ ਉਹ ਸਰਕਾਰ ਲੈ ਕੇ ਆਓ ਜਿਸ ਸਰਕਾਰ ਦੇ ਆਉਣ ਦੇ ਨਾਲ ਤੁਹਾਡੇ ਪਿੰਡਾਂ ਸ਼ਹਿਰਾਂ ਵਿੱਚ ਤਰੱਕੀ ਹੁੰਦੀ ਹੈ ਗਰੀਬਾ ਕਿਸਾਨਾਂ ਨੂੰ ਬੀਬੀਆਂ ਨੌਜਵਾਨਾਂ ਨੂੰ ਉਹਨਾਂ ਨੂੰ ਮੰਦਾ ਹੋਇਆ ਉਸ ਖਜ਼ਾਨੇ ਤੋਂ ਹੱਕ ਮਿਲਦਾ ਹੈ ਸਹੂਲਤਾਂ ਮਿਲਦੀਆਂ ਨੇ ਜਿਹੜੀ ਸਰਕਾਰ ਹਮਦਰਦੀ ਦਾ ਨਾ ਤੁਹਾਡੇ ਵਿੱਚ ਵਿਚਰਦੀ ਹੈ ਤੇ ਤੁਹਾਡੀ ਤਕਲੀਫਾਂ ਨੂੰ ਮਹਿਸੂਸ ਕਰਕੇ ਉਹਨਾਂ ਨੂੰ ਸੁਧਾਰਨ ਦਾ ਕੰਮ ਕਰਦੀ ਹੈ ਅੱਜ ਤੁਹਾਡੇ ਵਿੱਚ ਮੈਂ ਦੇਖ ਰਹੀ ਹਾਂ ਕਿ ਮੇਰੇ ਬਠਿੰਡੇ ਸ਼ਹਿਰ ਦੇ ਵੀ ਬਹੁਤ ਸਾਰੇ ਮੇਰੇ ਵਰਕਰ ਇੱਥੇ ਆਏ ਹੋਏ ਨੇ ਤੇ ਇਹ ਇਸ ਗੱਲ ਦਾ ਗਵਾਹ ਨੇ ਮਰ ਕੇ ਮੈਂ ਕਹਿੰਦੀ ਮੈਂ ਆਪ ਹੀ ਇਸ ਗੱਲ ਦੀ ਗਵਾਹ ਤੇ ਸ਼ਹਿ ਦੇ ਝਾੜੂ ਵਾਲੀ ਸਰਕਾਰ ਵੀ ਇਸ ਗੱਲ ਦੀ ਗਵਾਹ ਜਿਵੇਂ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਕਿਹਾ ਜੀ ਇਹਨਾਂ ਦੀ 92 ਬੰਦਿਆਂ ਦੀ ਸਰਕਾਰ ਜੇ ਬਣੀ ਤਾਂ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਦੇ ਵਿੱਚ ਮੰਨਦੇ ਹੋ ਨਾ ਤੁਸੀਂ ਸਾਰੇ ਸਾਰੇ ਮੰਨਦੇ ਇਸ ਗੱਲ ਨੂੰ ਤੇ ਫਿਰ ਬੀਬੀਆਂ ਦੇ ਨਾਲ ਹੀ ਸਭ ਤੋਂ ਵੱਡੀ ਠੱਗੀ ਵਜਣੀ ਤੇ ਠੱਗਾ ਨੂੰ ਲੁਟੇਰਿਆਂ ਨੂੰ ਦੁਬਾਰਾ ਘਰ ਦੇ ਵਿੱਚ ਬੀਬੀ ਵੜਨ ਦਿੰਦੀ ਹੈ ਨਹੀਂ ਦਿੰਦੀ ਨਾ ਤੇ ਫਿਰ ਜੇ ਵੜਨ ਦਿੱਤਾ ਜਿਵੇਂ ਆ ਸੋਚਦੇ ਕਿ ਡਰਾ ਕੇ ਧਮਕਾ ਕੇ ਇੱਕ ਬੀਬੀ ਐਸਐਸਪੀ ਲਾਤੀ ਜਿਹਦਾ ਕੰਮ ਹੀ ਹੈ ਕਿ ਡਰਾਓ ਧਮਕਾਓ ਝੂਠੇ ਪਰਚੇ ਕਰੋ ਇਹ ਤਾਂ ਮਾਜੇ ਦੀ ਧੀਆਂ ਇਹ ਮਾਜੇ ਦੇ ਸ਼ੇਰ ਬੱਬਰ ਸ਼ੇਰ ਇਹ ਕਿੱਥੇ ਡਰਨ ਵਾਲੇ ਨੇ ਸੋ ਮੈਂ ਤਾਂ ਹੀ ਬੇਨਤੀ ਕਰਾਂਗੀ ਕਿ ਹਰ ਪੱਖੋਂ ਤੁਹਾਡੀ ਖੇਤਰੀ ਪਾਰਟੀ ਨੂੰ ਇਹ ਦੋਵਾਂ ਪਾਰਟੀਆਂ ਕਾਂਗਰਸ ਤੇ ਆਮ ਆਦਮੀ ਇਹ ਰਲੀਆਂ ਹੋਈਆਂ ਨੇ ਤੁਸੀਂ ਆਣਾ ਸੋਚੋ ਇਹ ਵਖ ਵਖ ਹੈ ਗਿਆ ਦਿੱਲੀ 'ਚ ਇਹਨਾਂ ਦਾ ਇੰਡੀਆ ਆਲਾਈਅንስ ਹੈਗਾ ਉੱਥੇ ਇਕੱਠੇ ਹੋ ਕੇ ਵੋਟਾਂ ਪਾਉਂਦੇ ਨੇ ਸਾਰੇ ਦੇਸ਼ ਭਰ 'ਚ ਇਕੱਠੇ ਚੋਣਾ ਲੜਦੇ ਨੇ ਇੱਥੇ ਆ ਕੇ ਤੁਹਾਨੂੰ ਭੁਲੇਖੇ 'ਚ ਪਾਉਂਦੇ ਨੇ ਝੂਠ ਮਾਰਦੇ ਨੇ ਕਿਉਂਕਿ ਝੂਠ ਇਹਨਾਂ ਦੀ ਸਚਰਤ ਹੈ ਕਾਂਗਰਸ ਨੇ ਕੀ ਕਿਹਾ ਸੀ ਘਰ ਘਰ ਬੱਚਿਆਂ ਨੂੰ ਨੌਕਰੀ ਦਵਾਂਗੇ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰ ਦਾਂਗੇ ਗੁਟਕਾ ਸਾਫ ਦੀ 100 ਹੱਥ 'ਚ ਗੁਟਕਾ ਸਾਫ ਫੜ ਕੇ ਕਿ ਐਸੀ ਨਸ਼ੇ ਚਾਰ ਹਫ਼ਤੇ ਜੇ ਖਤਮ ਕਰ ਤਾਂਗੇ ਇਹਨਾਂ ਵਿੱਚੋਂ ਕਿਹੜਾ ਇੱਕ ਕੀਤਾ ਉਹ ਹੀ ਦੱਸ ਦਿਓ ਝੂਠੇ ਉਹ ਸੀਗੇ ਤੇ ਝੂਠੇ ਆ ਹੀ ਹੈਗੇ ਇਹਨਾਂ ਦਾ ਝੂਠ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਇਹਨਾਂ ਕੀ ਕੁਛ ਇਹਨਾਂ ਦੀ ਕੱਟਰ ਇਮਾਨਦਾਰੀ ਦਾ ਜਿਹੜਾ ਢੋਂਗ ਕਰਦੇ ਸੀਗੇ ਉਹ ਫੂਕ ਤਾਂ ਡੀਆਈਜੀ ਪੁੱਲਰ ਦੇ ਨਾਲ ਤੁਸੀਂ ਦੇਖਿਆ ਡੀਆਈਜੀ ਪੁੱਲਰ ਦੇ ਘਰ 'ਚ ਕਿੰਨੇ 500 ਦੇ ਨੋਟ ਮਿਲੇ ਕਿਹੜੀ ਬੀਬੀਆਂ ਨੇ ਦੇਖੇ ਹੱਥ ਖੜੇ ਕਰਕੇ ਦੱਸੋ ਤਾਨੂੰ ਪਤਾ ਆ ਦੇਖੋ ਬਾਕੀਆਂ ਨੂੰ ਵੀ ਦੇਖਾ ਪਤਾ ਲੱਗ ਜਾ ਤੁਹਾਡੇ ਹਜ਼ਾਰ ਦੇ ਨੋਟ ਕਿਉਂ ਨਹੀਂ ਆ ਰਹੇ ਜਿੰਨਾ ਹੈ ਵੱਡਾ ਕਮਰਾ ਹੈ ਨਾ ਇਹਨੇ 500 ਦੇ ਨੋਟ ਫਲਾ ਦੋ ਤਾਂ ਵੀ ਘਟ ਪੈਣਗੇ ਇੱਕ ਡੀਆਈਜੀ ਦੇ ਕੋਲ ਮਿਲੇ ਉਹ ਤਾਂ ਕੱਲੇ ਇੱਕ ਮਹੀਨੇ ਦੀ ਕਮਾਈ ਸੀ ਤੇ ਇੱਥੇ ਵਾਲਿਆਂ ਨੇ ਨਹੀਂ ਫੜਿਆ ਦਿੱਲੂ ਆ ਕੇ ਪੁਲਿਸ ਫੜ ਗਈ ਇਹਨਾਂ ਦੇ ਨੱਕ ਦੇ ਥੱਲੇ ਰਲ ਮਿਲ ਕੇ 30 ਪ੍ਰਾਪਰਟੀਆਂ ਦੇਸ਼ਾਂ ਵਿਦੇਸ਼ਾਂ 'ਚ 4 ਕਿਲੋ ਸੋਨਾ ਕਿੰਨਾ ਦਾ ਹੋ ਗਿਆ ਅੱਜ ਇੱਕ ਤੋਲਾ ਕਿੰਨੇ ਦਾ 4 ਕਿਲੋ ਸੋਨਾ ਤੇ 7.5 ਕਰੋੜ ਰੁਪਏ ਇੱਕ ਪੁਲਿਸ ਦੇ ਅਫਸਰ ਦੇ ਕੋਲ ਮਿਲੇ ਤੇ ਕਿੰਨੇ ਪੁਲਿਸ ਦੇ ਅਫਸਰ ਨੇ ਕਿੰਨੇ ਡੀਆਈਜੀ ਨੇ ਇੱਕ ਇੱਕ ਨੂੰ ਨਿਸ਼ਾਨਾ ਦਿੱਤਾ ਗਿਆ 50-50 ਕਰੋੜ ਕਮਾ ਕੇ ਸਾਨੂੰ ਦੇ ਤਾਂ ਇਹ ਤਾਂ ਕਵੇ ਪੱਠੇ ਵਾਲਿਆਂ ਨੂੰ ਤੰਗ ਕਰ ਰਹੇ ਨੇ ਇੰਡਸਟਰੀ ਸਾਡੀ ਭੱਜੀ ਜਾ ਰਹੀ ਹੈ ਸਾਰਿਆਂ ਨੂੰ ਬਲੈਕਮੇਲ ਕਰਕੇ ਪੈਸੇ ਪਾ ਪੈਸੇ ਕੱਢੀ ਜਾ ਰਹੇ ਨੇ ਸੋ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਰਹਿਣ ਲਾਇਕ ਅੱਜ ਨੌਜਵਾਨ ਬੱਚੇ ਬਾਤ ਪਜੀ ਜਾਂਦੇ ਨੇ ਲੁੱਟਾਂ ਖੋਹਾਂ ਚੋਰੀਆਂ ਡਕੈਤੀਆਂ ਆ ਆਮ ਚੀਜ਼ ਹੋ ਗਈ ਹੈ ਸੋ ਮੈਂ ਸਿਰਵਾਰ ਹੀ ਬੈਂਤੀ ਕਰਦੀ ਆ ਕਿ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਆ ਇੱਥੇ ਬੀਬੀ ਬੈਠੀ ਮੈਨੂੰ ਦੱਸ ਰਹੀ ਸੀ ਕਿ ਉਹ ਵੀ ਧਰਮੀ ਫੌਜੀ ਪਰਿਵਾਰ ਤੋਂ ਨੇ ਸ਼ਾਇਦ ਸਾਡੇ ਵਿੱਚੋਂ ਕਈਆਂ ਨੂੰ ਪਤਾ ਹੀ ਨਹੀਂ ਸੀ ਕਿ ਧਰਮੀ ਫੌਜੀ ਹੁੰਦੇ ਕਿਹੜੇ ਪਰਿਵਾਰ ਨੇ ਤੁਸੀਂ ਸੋਚੋ ਜਦ ਜਲੇਮਿੰਦਰਾ ਨੇ ਟੈਂਕਾਂ توپਾਂ ਦੇ ਨਾਲ ਅਕਾਲ ਤਖਤ ਸਾਹਿਬ 'ਤੇ ਹਮਲੇ ਕੀਤੇ ਤੇ ਉਸ ਹਮਲੇ ਨੂੰ ਦੇਖਦੇ ਜਿਹੜੇ ਫੌਜੀ ਫੌਜ ਨੂੰ ਪਾ ਕੇ ਹਮਲੇ ਕਰਵਾਏ ਗਏ ਤੇ ਉਹ ਸਿੱਖ ਫੌਜੀਆ ਨੇ ਆਪ ਦੀਆਂ ਨੌਕਰੀਆਂ ਛੱਡਤੀਆਂ ਵੇਸ਼ ਪਰ ਤੋਟਰ ਪਏ ਅਕਾਲ ਤੱਕ ਸਾਹਬ ਚੱਲੇ ਪਾਤੇ ਕਿ ਇੱਕ ਨੌਕਰੀ ਨੂੰ ਲੱਕ ਮਾਰ ਕੇ ਕਿ ਅਸੀਂ ਧਰਮ ਦੇ ਨਾਲ ਖੜਿਆ ਤੇ ਜ਼ਾਲੇਮ ਇੰਦਰਾ ਤੇ ਕਾਂਗਰਸ ਨੇ ਕਿਹਾ ਜਿਹੜੇ ਸਿੱਖ ਫੌਜੀ ਜਿਹੜਾ ਨੇ ਬੈਰਕ ਛੜੀਆਂ ਨੇ ਗੋਲੀਆਂ ਨਾਲ ਸਾਰਿਆਂ ਨੂੰ ਖਤਮ ਕਰਦਿਓ ਤੇ ਲੱਖਾਂ ਨੂੰ ਕਤਲ ਕਰਕੇ ਮਾਰਤਾ ਲੱਖਾਂ ਨੂੰ ਫੜ ਕੇ ਜੇਲਾ ਚ ਬੰਦ ਕਰਤਾ ਬੁਰੀ ਤਰ੍ਹਾਂ ਉਹਨਾਂ ਦੇ ਉੱਤੇ ਤਸ਼ੱਦਦ ਕੀਤੀ ਇਹ ਤਾਂ ਤੁਹਾਡੀ ਸਰਕਾਰ ਆਈ ਐ ਐਸਪੀਸੀ ਨੇ ਤੇ ਸ਼ਰੋਮਨੀ ਅਕਾਲੀ ਦਲ ਨੇ ਉਹਨਾਂ ਨੂੰ ਧਰਮੀ ਫੌਜੀ ਦਾ ਉਹਨਾਂ ਨੂੰ ਖਤਾਬ ਦਿੱਤਾ ਵਕੀਲ ਕਰਕੇ ਉਹਨਾਂ ਦੇ ਕੇਸ ਲੜੇ ਤੇ ਉਹਨਾਂ ਨੂੰ ਜੇਲਾ ਤੋਂ ਬਾਹਰ ਕਢਿਆ ਇਹ ਤਰਮੀ ਫੌਜੀ ਹੈ ਤੇ ਕੀ ਇਹ ਤਰਮੀ ਫੌਜੀ ਜਿਨ੍ਹਾਂ ਨੇ ਧਰਮ ਖਾਤਰ ਆਪਣਾ ਸਾਰਾ ਕੁਝ ਕੁਰਬਾਨ ਕਰਤਾ ਕਿ ਇਹ ਕੌਮ ਦੀ ਅਮਾਨਤ ਨਹੀਂ ਹੈਗੇ ਅੱਜ ਇੱਕ ਤਰਵੀ ਫੌਜੀ ਪਰਿਵਾਰ ਨੂੰ ਟਿਕਟ ਦੇ ਨਾਲ ਨਵਾਜਿਆ ਹੈ ਤੇ ਕੀ ਸਾਰੇ ਕੌਮ ਦਾ ਫਰਜ਼ ਨਹੀਂ ਬੰਦਾ ਸੀ ਕਿ ਉਸ ਪਰਿਵਾਰ ਦੇ ਮਗਰ ਆਪਾ ਖੜੀਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੇਕਿਨ ਨਹੀਂ ਅਕਾਲੀ ਦਲ ਨੂੰ ਨਿਵੇਦਿਖਾਣ ਵਾਸਤੇ ਤਾਂ ਸਾਰੇ ਇਕੱਠੇ ਹੋ ਜਾਣਗੇ ਅੱਜ ਬੀਬੀ ਜੀ ਇੱਕ ਕਰ ਦਾ ਮੁਖੀ ਜੀ ਨੌਕਰੀ ਛੱਡਦਾ ਹੈ ਆ ਬੀਬੀਆਂ ਪੈਣਾ ਬੈਠੀਆਂ ਨੇ ਇਹਨਾਂ ਨੂੰ ਪਤਾ ਹੋਊਗਾ ਕਿ ਕਿੰਨਾ ਔਖਾ ਹੁੰਦਾ ਘਰ ਚਲਾਣਾ ਤੇ ਨੌਕਰੀ ਨੂੰ ਲੱਤ ਮਾਰ ਕੇ ਕੌਮ ਦੀ ਖਾਤਰ ਜਿਦੇ ਨਾਲ ਦੇ ਪਤੀ ਕਰਾਏ ਤੇ ਬੀਬੀ ਜੀ ਨੇ ਪ੍ਰਿੰਸੀਪਲ ਦੀ ਨੌਕਰੀ ਟਰ ਕੇ ਬੱਚੇ ਛੱਡੇ ਨੌਕਰੀ ਕੀਤੀ ਨੌਜਵਾਨ ਪੀੜੀ ਨੂੰ ਪੰਜਾਬ ਦੀ ਨੌਜਵਾਨ ਪੀੜੀ ਨੂੰ ਅੱਗੇ ਵਧਾਨ ਵਾਸਤੇ ਪੜਾਇਆ ਤੇ ਘਰ ਵੀ ਸੰਭਿਆ ਵਡੀਆਂ ਕੁਰਬਾਨੀਆਂ ਕੀਤੀ ਤਾਂ ਅੱਜ ਬੀਬੀਆਂ ਨੂੰ ਕਿਹੜੀ ਤਕਲੀਫਾਂ ਹੁੰਦੀਆਂ ਨੇ ਬੀਬੀ ਤੋਂ ਵੱਧ ਕੌਣ ਸਮਝ ਸਕਦਾ ਹੈ ਮੈਂ ਆਪਣੇ ਹਲਕੇ ਚ ਕਹਿ ਸਕਦੀਆਂ ਕਿ ਜਦ ਮੈਂ ਪਹਿਲੀ ਵਾਰੀ ਮੈਂ ਜਿੱਤੀ ਸੀ ਤੇ ਬੀਬੀਆਂ ਸ਼ਾਇਦ ਅੱਗੇ 2-4 ਬੀਬੀਆਂ ਮੂਰੇ ਬੈਠੀਆਂ ਹੋਣ ਬਾਕੀ ਸਾਰੇ ਬੰਦੇ ਹੁੰਦੇ ਸੀ ਦੂਜੀ ਚ ਵਾਰੀ ਜਦ ਮੈਂ ਜਿੱਤੀ ਤਾਂ ਅੱਧਾ ਪੰਡਾਲ ਬੀਬੀਆਂ ਨਾਲ ਭਰਿਆ ਹੁੰਦਾ ਸੀ ਤੇ ਚੌਥੀ ਵਾਰੀ ਜਦ ਮੈਂ ਜਿੱਤੀ ਹਾ ਪੂਰਾ ਪੰਡਾਲ ਬੀਬੀਆਂ ਨਾਲ ਭਰਿਆ ਹੁੰਦਾ ਦੋ-ਚਾਰ ਬੰਦੇ ਹੁੰਦੇ ਨੇ ਮੈਂ ਸੋਨਿਆ ਸਰ ਸ੍ਰੀ ਅਕਾਲ ਮੈਂ ਜਿੱਤਦੀ ਆ ਤਾਂ ਬੀਬੀਆਂ ਦੀ ਵੋਟਾਂ ਨਾਲ ਜਾਂ ਬੀਬੀਆਂ ਠਾਨ ਲੈਂਦੇ ਆ ਫੇ ਮੇਰੇ ਵਾਸਤੇ ਅਰਦਾਸਾਂ ਵੀ ਕਰਦੀਆਂ ਨੇ ਸੁੱਖਾਂ ਵੀ ਸੁਗਤੀਆਂ ਨੇ ਤੇ ਵੋਟ ਪਾ ਕੇ ਮੈਨੂੰ ਕਾਮਯਾਬੀ ਕਰਦੀਆਂ ਤਾਂ ਮੈਂ ਕਹਿੰਦੀ ਬੀਬੀਆਂ ਦੇ ਹੱਥ ਵਿੱਚ ਆਜ ਇਹੋ ਜੀ ਤਾਕਤ ਹੈ ਕਿ ਆ ਸਾਡੇ ਪਾਰਲੀਮੈਂਟ ਵਿੱਚ ਵੀ ਸਾਰੇ ਪੰਜਾਬ ਚੋ ਜੇ ਇੱਕ ਉਮੀਦਵਾਰ ਹੈਗਾ ਪਾਰਟੀ ਦਾ ਤੇ ਉਹ ਵੀ ਇੱਕ ਬੀਬੀ ਹੈ ਤੇ ਇਹ ਵੀ ਕਹਿ ਸਕਦੇ ਹਾਂ ਵਿਧਾਨ ਸਭਾ ਚ ਵੀ ਹੈਗਾ ਬਾਕੀ ਆ ਲੈ ਤੇ ਇੱਥੇ ਉੱਥੇ ਸਮਝੌਤੇ ਕਰ ਲਏ ਉਹ ਵੀ ਇੱਕ ਬੀਬੀ ਹੈ ਤੇ ਹੁਣ ਤੀਜੀ ਬੀਬੀ ਨੂੰ ਵੀ ਬੀਬੀਆਂ ਨੇ ਭੇਜਣਾ ਮੈਂ ਆ ਵੀ ਤੁਹਾਡੇ ਸਾਰਿਆਂ ਤੋਂ ਮੈਂ ਆਸ ਰੱਖਦੀ ਆ ਸੋ ਤੁਹਾਡੀ ਆਪਣੀ ਖੇਤਰੀ ਪਾਰਟੀ ਜਿਨ੍ਹਾਂ ਨੇ ਹਮੇਸ਼ਾ ਤਰਕ ਵਾਸਤੇ ਨੌਜਵਾਨ ਪੀੜੀ ਨੂੰ ਜੋੜਨ ਵਾਸਤੇ ਪਾਵੇ ਵਿਰਾਸਤੇ ਖਾਲਸਾ ਹੋਏ ਪਾਵੇ ਜੰਗੇ ਆਜ਼ਾਦੀ ਹੋਏ ਵੱਡਾ ਕੱਲੂ ਕਾਰਾ ਛੋਟਾ ਕੱਲੂ ਕਾਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਯਾਦਗਾਰ ਚੱਪੜ ਛੜੀ ਭਗਵਾਨ ਵਾਲਮੀਕੀ ਜੀ ਦੀ ਗੁਰੂ ਰਵਿਦਾਸ ਜੀ ਦੀ ਆ ਇੱਥੇ ਗਲੀਆਰਾ ਤੁਸੀਂ ਦੇਖਾ ਕਿੰਨਾ ਸੋਨਾ ਹਰ ਪੱਖੋਂ ਜਿਨ੍ਹਾਂ ਨੇ ਧਰਮ ਦਾ ਸਤਕਾਰ ਕੀਤਾ ਹਰ ਤਰ੍ਹਾਂ ਦਾ ਸਤਕਾਰ ਕੀਤਾ ਉਹਨਾਂ ਦੇ ਉੱਤੇ ਗੰਦੇ ਬੇਬੁਨਿਆਦ ਇਲਜ਼ਾਮ ਲਾ ਕੇ ਉਸ ਪਾਰਟੀ ਨੂੰ ਨਾ ਦੋਆ ਪਾਰਟੀਆਂ ਨੇ ਬਦਨਾਮ ਕੀਤਾ ਬਦਨਾਮ ਕਰਕੇ ਸਿਆਸੀ ਲਹਾ ਲੱਟਾ ਤੇ ਸਿਆਸਤ ਵਿੱਚ ਆ ਕੇ ਨਾ ਆਪਣੇ ਵਾਅਦੇ ਪੂਰੇ ਕੀਤੇ ਬਲਕਿ ਉਸ ਖਜ਼ਾਨੇ ਨੂੰ ਲੁੱਟ ਲੁੱਟ ਕੇ ਆਪਣੀ ਜੇਬਾਂ ਭਰੀਆਂ ਤੇ ਅੱਜ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਕਿ ਤੁਹਾਡੇ ਘਰ 'ਚ ਜਿਹੜਾ ਵੀ ਨਵਾਂ ਬੱਚਾ ਜੰਮਦਾ ਹੈ ਉਹ 1.5 ਲੱਖ ਕਰਜ਼ਾ ਸਿਰ ਤੇ ਚੱਕ ਕੇ ਜੰਮਦਾ ਹੈਗਾ ਇੰਨਾ ਕਰਜ਼ਾਈ ਪੰਜਾਬ ਨੂੰ ਕਰਤਾ 2 ਲੱਖ ਕਰੋੜ ਦਾ ਕਰਜ਼ਾ ਜਿਹੜਾ ਚੜਤਾ ਹੈ 4 ਸਾਲਾਂ 'ਚ ਇਸ ਹਾਮ ਆਦਵੀ ਨਹੀਂ ਤੁਹਾਨੂੰ ਇੱਕ ਇੱਕ ਆਪਣੇ ਪਿੰਡ 'ਚ ਨਜ਼ਰ ਆਉਂਦੀ ਹੈ ਆਪਣੇ ਤਰਨਤਾਰਨ ਸ਼ਹਿਰ 'ਚ ਕੋਈ ਇੱਕ ਇਟ ਨੋਜ਼ਰ ਆਂਦੀ ਜਿਹੜੇ ਕਹਿੰਦੇ ਸਾਨੂੰ ਸਕੂਲ ਹਸਪਤਾਲ ਬਣਾਉਣੇ ਆਉਂਦੇ ਨੇ ਦੱਸੋ ਕਿਹੜਾ ਸਕੂਲ ਤਾਂ ਕਿਹੜਾ ਹਸਪਤਾਲ ਜੇ ਮੈਂ ਗੱਲ ਕਰਾਂ ਕਿ ਜਦ 9 ਸਾਲ ਪਹਿਲੇ ਆਪਣੀ ਸਰਕਾਰਾ ਜੁਡੀਸ਼ੀਅਲ ਕੰਪਲੈਕਸ ਜਿਹੜਾ ਤੁਹਾਡਾ ਵੈਮਿਨਿ ਸੈਕਟਰੀਅਟ ਬਣਿਆ ਸੀ ਆ ਪੁਲ ਤੁਹਾਡੇ ਬਣੇ ਸੀ ਹਰ ਪਿੰਡ 'ਚ ਗਲੀਆਂ ਨਾਲੇ ਪੰਚਾਇਤਾਂ ਨੂੰ ਗ੍ਰਾਂਟਾਂ ਆਂਦੀਆਂ ਸੀ ਹਰ ਵਰਗ ਨੂੰ ਸਹੂਲਤ ਮਿਲਦੀ ਸੀ ਲੱਖਾਂ ਦੀ ਗਿਣਤੀ 'ਚ ਹਟੇਦਾਲ ਦੇ ਕਾਰਡ 30 ਕਿਲੋ ਕਣਕ ਤੁਹਾਨੂੰ ਦਾਲ ਸਾਬ ਦਿੰਦੇ ਸੀ ਦਾਲ ਦੇ ਨਾਲ के कांग्रसियां ने कार्ड अदे करते मंत्री आशू ने ट्रक भर भर के गरीबा का राशन बेचता इन्ने पैसे कमाए कि जेल कट के आया ते झाड़ू ने तो यह झाड़ू मारिया बचे कुचे कार्ड भी सारे उड़ाते हूँ पांच किलो ये बदलाव वास्ते वोटा पाइया कि तीह किलो तो पांच किलो चा जाइए शगन बंद पेनशन बंद वजीफे बंद सइकल् बंद कबड्डी कप बंद जिम बंद मोटर के कनैक्शन बंद मुआवजे बंद सब कुछ तो बंद करता ਇੱਕ ਕੋ ਬਾਲਸਾ ਦੀ ਸਰਕਾਰ ਸੀਗੀ ਜਿਹੜੀ ਕਹਿੰਦੀ ਸੀ ਵੋਟ ਪਾਓ ਤੇ ਜਦੋਂ ਸਤਾਨਵੇ ਚ ਤੁਸੀਂ ਸਰਕਾਰ ਬਣਾਈ ਪਹਿਲੀ ਕੈਬਨਿਟ ਚ ਮੋਟਰਾਂ ਦੇ ਬਿੱਲ ਮਾਫ ਇੱਕ ਇੱਕ ਮੋਟਰ ਦਾ ਜੇ ਬਿੱਲ ਲੱਗਦਾ ਮਾਮਲਾ ਮਾਫ ਮੋਟਰ ਦੇ ਬਿੱਲ ਮਾਫ ਕੱਟ ਤੋਂ ਕੱਟ ਲੱਖ ਰੁਪਏ ਸਾਲ ਦਾ ਹੋ ਜਾਂਦਾ ਉਹਨੇ ਤੁਹਾਡੇ ਮੋਟਰ ਦਾ ਬਿੱਲ ਖੇਤਾ ਦਾ ਤੇ ਜੇ 28 ਸਾਲਾਂ ਤੋਂ ਮਾਫ ਕੀਤਾ ਹੈ ਕਿੰਨੇ ਲੱਖਾਂ ਦਾ ਫਾਇਦਾ ਇੱਕ ਇੱਕ ਪਰਿਵਾਰ ਨੂੰ ਕਰ ਗਏ ਬਾਲਸਾ ਬੋਲੇ ਸ਼ੂਨ ਹੋ ਸਾਥ ਸਿ ਬਾਦਲ ਸਾਹਿਬ ਨੇ ਕਿਹਾ ਕਿ ਸਾਨੀਨੋ ਲਾਹੇਵੰਦ ਬਣਾਣਾ ਹੈ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਕੋਈ ਕਿਸਾਨ ਦੇ ਉੱਤੇ ਬਿਜਲੀ ਦਾ ਬੋਝ ਨਹੀਂ ਹੋਗਾ ਮਾਬਲੇ ਦਾ ਬੋਝ ਨਹੀਂ ਹੋਗਾ ਸਰਕਾਰਾਂ ਚੱਕਨ ਗਿਆ ਇੱਕ ਸਾਈਨ ਮਾਰਿਆ ਬਾਦਲ ਸਾਹਿਬ ਨੇ ਜਦ ਤੁਸੀਂ ਤਾਕਤ ਬਖਸ਼ੀ ਉਹਨਾਂ ਨੂੰ ਤੋਂ ਇੱਕ ਬਦਲਤਾ ਕਿਸਾਨਾਂ ਦਾ ਮੰਡੀਆਂ ਬਣਾਈ ਲਿੰਕ ਸੜਕਾਂ ਬਣਾਈਆਂ ਫੋਕਲ ਪੁਆਇੰਟ ਬਣਾਏ ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ ਤੁਹਾਡੇ ਬਾਰਡਰ ਦੇ ਪਿੰਡ ਤਾਰੋਂ ਪਾਰ ਮੋਟਰਾਂ ਆਮ ਕਰਕੇ ਲਿਖ ਕੇ ਦਿਓ ਤਾਂ ਨਾਲ ਦੀ ਨਾਲ ਸ਼ਾਮ ਨੂੰ ਮੋਟਰ ਦਾ ਕਨੈਕਸ਼ਨ ਮਿਲਦਾ ਸੀ ਵਾਪਸੇ ਦਿੱਤੇ ਇਹ ਸਰਕਾਰਾਂ ਨੇ ਇੱਕ ਕੰਮ ਤਾਂ ਗਿਣਾ ਦਿਓ ਕਿ ਕਿਸਾਨਾਂ ਵਾਸਤੇ ਕੀਤਾ ਕਿ ਜਦ ਉਹੀ ਖਜ਼ਾਨਾ ਇਹਨਾਂ ਦੇ ਕੋਲ ਗਿਆ ਨਾ ਗਰੀਬਾਂ ਵਾਸਤੇ ਨਾ ਕਿਸਾਨਾਂ ਵਾਸਤੇ ਸੋ ਬੇਨਤੀ ਕਰਦੀ ਆ ਇੱਕ ਇੱਕ ਅਫਸਰ ਹੈਗਾ ਇੱਕ ਮੌਕਾ ਆਇਆ ਹੈ ਕਿ ਇਹ ਪਾ ਇਤਿਹਾਸ ਦਰਜ ਕਰੀਏ ਆ ਜਿਹੜੇ ਸੋਚਦੇ ਨੇ ਆ ਕੇ ਤੁਹਾਨੂੰ ਲਾਰੇ ਲਾਣਗੇ ਪਰ ਮੈਂ ਇਹ ਆਈ ਬੇਨਤੀ ਕਰਦੀ ਆ 4 ਸਾਲ ਪਹਿਲੇ ਸੰਗਰੂਰ ਦੀ ਇਲੈਕਸ਼ਨ ਹੋਈ ਸੀ ਆਕੇ ਭਗਵੰਤ ਮਾਨ ਕਹਿ ਕੇ ਗਿਆ ਇੱਥੇ ਮੈਡੀਕਲ ਕਾਲਜ ਬਣੂਗਾ ਜਾ ਕੇ ਦੇਖੋ ਉਹ ਲਗਾਇਆ ਉਮੀ ਪੱਥਰ ਵੀ ਪੱਟ ਕੇ ਸਿੱਟਦਾ ਕਾਲਜ ਤਾਂ ਕੀ ਬਣਿਆ ਗਿੱਦੜਵੇ ਦੀ ਬਾ ਇਲੈਕਸ਼ਨ ਆਈ ਉਥੇ ਬੋਲ ਕੇ ਗਿਆ ਨਹਿਰ ਕੱਢਾਂਗਾ ਉਹ ਪੱਥਰ ਜਿਉਂ ਦਾ ਚੂ ਪਿਆ ਹੋਇਆ ਆ ਜਲੰਧਰ 'ਚ ਕਹਿੰਦਾ ਸੀ ਮੁੱਖ ਮੰਤਰੀ ਇੱਥੇ ਰਹੂਗਾ ਕਰੋੜਾ ਰੁਪਏ ਦੇ ਨਾਲ ਪਤਨੀ ਕਿਸੇ ਘਰ ਦੀ ਰੀਨੋਵੇਸ਼ਨ ਕਰਤੀ ਮੈਡੀਕਲ ਕਾਲਜ ਉਥੇ ਬੋਲ ਕੇ ਉਹ ਵੀ ਆ ਕੇ ਵੀ ਚਾਰ ਚੀਜ਼ਾਂ ਬੋਲੂਗਾ ਹਾਂ ਤਾਂ ਮਹੀਨੇ ਰਹਿ ਗਏ ਉਹਦੇ 12-13 ਮਹੀਨੇ ਰਹਿ ਗਏ ਚੋਣ ਜਾਬਤਾ ਲੱਗਣ ਤੋਂ ਕੱਖ ਨਹੀਂ ਉਹਨਾਂ ਨੇ ਕਰਨਾ ਹੈ ਹਾਂ ਜ਼ਰੂਰ ਹਰਨੀਤ ਜੀ ਦੇ ਪੇ ਜੇ ਬਾਚੇ ਜ਼ਰੂਰ ਪੈਸੇ 2-4 ਆ ਜਾਣਗੇ ਉਹਨਾਂ ਦੀ ਕਮਾਈਆਂ ਹੋ ਜਾਣਗੀਆਂ ਲੇਕਿਨ ਜੇ ਤੁਸੀਂ ਸੋਚੋ ਤੁਹਾਡਾ ਇਹ ਕਹਿੰਦਾ ਸਰਕਾਰ ਹੈ ਤਾਂ ਐਮਐਲਏ ਸਰਕਾਰ ਜਿੱਥੇ ਐਮਐਲਏ 92 ਦੀ ਸੀ ਉੱਥੇ ਕੱਖ ਨਹੀਂ ਹੋਇਆ ਤਾਂ ਹੁਣ ਕੀ ਹੋ ਜਾਣਾ ਪਹਿਲੇ ਵੀ ਐਮਐਲਏ ਨਾ ਦਾ ਹੀ ਸੀ ਲੇਕਿਨ ਜੇ ਤੁਸੀਂ ਬੀਬੀ ਜੀ ਨੂੰ ਕਾਮਯਾਬ ਕੀਤਾ ਕੌਮ ਦੀ ਅਮਾਨਤ ਨਹੀਂ ਤੁਸੀਂ ਇੱਕ ਆਨ ਵਾਲੀ ਪੀੜੀ ਨੂੰ ਇੱਕ ਸੰਕੇਤ ਦੋਗੇ ਕਿਉਂਕਿ ਜੇ ਅਜਾਸੀ ਕੌਮ ਦੇ ਧਰਮੀ ਫੌਜੀਆਂ ਦੇ ਨਾਲ ਨਹੀਂ ਖੜੇ ਤੇ ਕੱਲ ਜਦ ਸਾਡੇ ਧਾਂਚੇ ਕੋਈ ਆ ਚਾਹੂਗੀ ਤਾਂ ਨੌਜਵਾਨ ਕਿਉਂ ਖੜਨਗੇ ਜੇ ਕੌਮ ਹੀ ਨਹੀਂ ਖੜੀ ਤਾਂ ਇਹ ਕਿਉਂ ਖੜਾ ਅਸੀਂ ਕੀ ਸਨੇਹਾ ਦੇ ਰਹੇ ਹਾਂ ਅੱਜ ਕੌਮ ਦੇ ਨਾਲ ਖੜ ਕੇ ਜਿੱਥੇ ਆ ਅਸੀਂ ਧਰਮੀ ਫੌਜੀ ਪਰਵਾਲ ਦੇ ਨਾਲ ਖੜ ਕੇ ਇੱਕ ਸਨੇਹਾ ਦਾਵਾਂਗੇ ਆਉਣ ਵਾਲੀ ਪੀੜੀ ਨੂੰ ਤਾਂ ਸਰਕਾਰਾਂ ਨੂੰ ਉੱਥੇ ਇਹ ਸੁੱਤੀ ਹੋਈ ਕੁੰਭ ਕਰਨ ਦੀ نیند ਵਿੱਚ ਇਹ ਦਿੱਲੀ ਦੇ ਲੁਟੇਰੇ ਜਿਹੜੇ ਲੁੱਟਣ 'ਚ ਲੱਗੇ ਇਹਨਾਂ ਨੂੰ ਵੀ ਇੱਕ ਵਧੀਆ ਝਟਕਾ ਦੇ ਕੇ ਇਹਨਾਂ ਨੂੰ ਜਗਾਵਾਗੇ ਕਿ ਤੁਹਾਡਾ ਕੰਮ ਕਾਜ ਪਰਵਾਹ ਨਹੀਂ ਆ ਸੁਧਰ ਜਾਓ ਨਹੀਂ ਤਾਂ 13 12 15 ਮਹੀਨਾ ਚ ਤੁਹਾਡਾ ਵੀ ਰਹੀ ਖਾਣੇ ਸਵਾਸ ਕਰਦੀਆਂ ਤੁਸੀਂ ਇਨੀਆਂ ਬੇਨਤੀਆਂ ਆਪਦੀ ਭੈਣ ਦੀ ਪ੍ਰਵਾਨ ਜ਼ਰੂਰ ਕਰੋਗੇ ਘਰਾਇਤੀਆਂ ਪੈਣਾ ਨੂੰ ਕਦੇ ਤੁਸੀਂ ਖਾਲੀ ਮੋੜਦੇ ਨਹੀਂ ਤੇ ਜ਼ਰੂਰ 11 ਤਰੀਕ ਨੂੰ ਤੁਸੀਂ ਤਕੜੀ ਨੂੰ ਮੋਰਾ ਲਾ ਕੇ ਪ੍ਰਿੰਸੀਪਲ ਰੰਧਾਵਾ ਜੀ ਨੂੰ ਕਾਮਯਾਬ ਤੁਸੀਂ ਕਰੋਗੇ ਬਾਕੀ ਇਥੇ ਆਮ ਦੀ ਗੱਲ ਤੁਸੀਂ ਕਹੀ ਤੇ ਗੁਰੂ ਵਾਲੀ ਪਿੰਡ ਲੱਗ ਗਈ ਹੈਗਾ ਸਾਚੇ ਮੇਰੇ ਪੰਜ ਛੇ ਘੇੜੇ ਉੱਥੇ ਜ਼ਰੂਰ ਮੈਂ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਹਰ ਮਹੀਨੇ ਆਉਂਦੀ ਹਾਂ ਤੇ ਇੱਕ ਨੰਬਰ ਦੇ ਕਾਮਯਾਬੀ ਤੁਸੀਂ ਬਖਸ਼ ਦੋ ਤੇ ਫਿਰ ਇਥੇ ਬੁਲਾ ਕੇ ਜਿਸ ਦਿਨ ਸਰਕਾਰ ਬਣ ਗਈ ਜੋ ਤੁਸੀਂ ਮੰਗੋਗੇ ਪਹਿਲ ਦੀ ਤੌਰ 'ਤੇ ਸੁਖਵੀਰ ਜੀ ਨਹੀਂ ਤਾਂ ਤੁਸੀਂ ਮੈਂ ਨਹੀਂ ਤਾਂ ਬੀਬੀ ਜੀ ਨਹੀਂ ਨਹੀਂ ਤਾਂ ਹਮ ਤਾਂ ਯੂਥ ਦੇ ਪ੍ਰਧਾਨ ਸਾਹਿਬ ਚੰਜਰ ਸਾਹਿਬ ਵੀ ਇੱਥੇ ਨੇ ਤੁਹਾਨੂੰ ਤਾਂ ਘਾਟਾ ਹੀ ਨਹੀਂ ਐਨੇ ਸਾਰੇ ਲੀਡਰ ਆਖੇ ਜਿਹਨੂੰ ਮਰਜ਼ੀ ਫੜ ਲਓ ਜਿਹਨੂੰ ਮਰਜ਼ੀ ਕਰਾ ਲਓ ਕਾਲੀਆਂ ਦੇ ਤਾਂ ਇਹ ਤਾਂ ਖਾਸੀਅਤ ਹੈ ਫੜ ਸਕਦੇ ਹੋ ਇਹਨਾਂ ਦੇ ਵਿੱਚ ਕਿਹਨੂੰ ਫੜ ਸਕਦੇ ਹੋ ਅੱਜ ਮੁੱਖ ਮੰਤਰੀ ਦਾ ਪਾਵਰ ਸਕੇਜਰੀਵਾਲ ਤੇ ਸੋਸੋਦੀਏ ਦੇ ਕੋਲੇ ਮੁੱਖ ਮੰਤਰੀ ਖੁਦ ਨਹੀਂ ਕਰ ਸਕਦਾ ਤਾਂ ਇਹਨਾਂ ਦੇ ਬੰਦੇ ਚਾਹਾਂ ਨੇ ਕੀ ਕਰ ਸਕਦੇ ਨੇ ਫੜੋਗੇ ਵੀ ਕਰਨ ਜੋ ਗਈ ਕੁਝ ਨਹੀਂ ਸੋ ਉਹਨਾਂ ਨੂੰ ਲੈ ਕੇ ਆਓ ਜਿਹੜਾ ਕੁਝ ਸਵਾਰ ਸਕਦੇ ਆ ਜਿਹੜਾ ਕੁਝ ਸੁਧਾਰ ਸਕਦੇ ਆ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ